ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਨੂੰ ਫਿਰ ਨਵੀਂ ਚੀਜ਼ ਦਿਖਾਉਣ ਜਾ ਰਹੇ ਹਾਂ। ਇਹ ਹੈਗੀ ਆ ਬਹੁਤ ਹੀ ਹਟ ਕੇ ਚੀਜ਼। ਮੈਂ ਤਾਂ ਆਪ ਖੁਦ ਉਹੀ ਗੱਲ ਆ, ਪਹਿਲੀ ਵਾਰ ਦੇਖੀ ਆ, ਹਨਾ। ਜਿਵੇਂ ਕਿ ਆਪਾਂ ਹਰੇਕ ਜਾਣਾ ਰੈਡੀਮੇਡ ਚੀਜ਼ਾਂ ਲੈਂਦੇ ਆ, ਹਨਾ, ਤੇ ਇਹ ਰੈਡੀਮੇਡ ਚੀਜ਼ਾਂ ਤੋਂ ਹਟ ਕੇ ਆਪਦੀ ਘਰੇ ਮਤਲਬ ਕਿ ਕਾਰਾਗਰੀ ਦੇ ਨਾਲ ਆਪਦੀ ਮਤਲਬ ਆਪਦੇ ਦਿਮਾਗ ਨਾਲ ਬਣਾਈ ਹੋਈ ਆ। ਬਣਾਈ ਕਿਹਨੇ ਆ, ਉਹ ਤੁਹਾਨੂੰ ਆਪਾਂ ਬਾਅਦ ਵਿੱਚ ਦੱਸਾਂਗੇ। ਤੇ ਇਹ ਤੁਸੀਂ ਪਹਿਲਾਂ ਦੇਖ ਲਓ, ਇਹਨੂੰ ਕੀ ਕਹਿੰਦੇ ਆ। ਜਿਵੇਂ ਕਿ ਆਪਾਂ ਆਪਣੀ ਦੀਵਾਲੀ ਦਾ ਤਿਉਹਾਰ ਆਉਂਦਾ ਏ, ਦੀਵਾਲੀ ਦੇ ਤਿਉਹਾਰ ਤੇ ਆਪਾਂ ਆਮ ਹੀ ਲੋਕ ਹਟੜੀ ਕਹਿ ਦਿੰਦੇ ਆ, ਹਨਾ, ਹਟੜੀ, ਹਨਾ, ਹਟੜੀ ਬਣਾਉਂਦੇ ਆ ਆਪਾਂ। ਤੇ ਹਟੜੀਆਂ ਆਪਾਂ ਮੁੱਲ ਹੀ ਲੈਂਦੇ ਆ। ਤੇ ਇਹ ਹਟੜੀਆਂ ਆਪਾਂ ਲੈ ਕੇ ਬੀਬੀਆਂ ਆਪਣੀਆਂ ਕੰਨਿਆ ਜਿਹੜੀਆਂ ਹੁੰਦੀਆਂ, ਦੀਵਾਲੀ ਵਾਲੇ ਦਿਨ ਜਗਾਉਂਦੀਆਂ। ਇਹ ਆਪਣੇ ਹੈਗਾ ਹੀ ਆ ਤਿਉਹਾਰ ਦੇ ਵਿੱਚ ਆਪਣੀ ਇਹ ਹੈਗੀ ਆ ਰੀਤ, ਹਨਾ। ਤੇ ਵੀ ਕੁੜੀਆਂ ਨੂੰ ਆਪਾਂ ਦੀਵਾਲੀ ਵਾਲੇ ਦਿਨ ਵੀ ਉਹਦੀ ਹਟੜੀ ਦੇ ਵਿੱਚ ਕੁਛ ਨਾ ਕੁਛ ਦਾਨ ਪੁੰਨ ਕਰਦੇ ਆ ਕੰਨਿਆਂ ਨੂੰ, ਹਨਾ। ਤੇ ਇਹ ਦੇਖੋ ਤੁਸੀਂ, ਇੰਨੀ ਸੋਹਣੀ ਹਟੜੀ ਬਣੀ ਹੋਈ ਆ। ਹਟੜੀ ਦੇਖਣ ਤੇ ਆਪਾਂ ਨੂੰ ਐਂ ਲੱਗਦੀ ਹੈਗੀ ਆ, ਹਨਾ। ਤੇ ਪਰ ਦੇਖੋ, ਇਹ ਸਾਰੀ ਮਿੱਟੀ ਨਾਲ ਆਪ ਬਣਾਈ ਗਈ ਹੈਗੀ ਆ। ਆਹ ਤੁਹਾਨੂੰ ਮੈਂ ਨੇੜਿਓਂ ਕਰਕੇ ਦਿਖਾ ਦਿੰਨੀ ਆ। ਤੇ ਫਿਰ ਉਹਨੂੰ ਰੰਗ ਰੋਗਨ ਕੀਤਾ ਗਿਆ ਏ। ਹਰੇਕ ਚੀਜ਼ ਆਪਾਂ ਮੁੱਲ ਦੀ ਲੈਂਦੇ ਆ, ਮੁੱਲ ਦੀਆਂ ਚੀਜ਼ਾਂ ਲੈ ਲੈ ਕੇ ਆਪਾਂ ਮਨੀ ਵੇਸਟ ਕਰਦੇ ਆ, ਪਰ ਇਹ ਬਣਾਈ ਕਿਹਨੇ ਆ, ਮੈਂ ਤੁਹਾਨੂੰ ਹੁਣ ਉਹਦੇ ਤੇ ਵੀ ਕੈਮਰਾ ਮਾਰੂੰਗੀ, ਤੁਸੀਂ ਦੇਖਿਓ ਵੀ ਕਿਹਨਾਂ ਨੇ ਬਣਾਈ ਆ। ਤੇ ਇਹਦਾ ਆਪਾਂ ਆਲਾ ਦੁਆਲਾ ਵੀ ਤੁਹਾਨੂੰ ਦਿਖਾ ਦਿੰਦੇ ਆ। ਇੰਨੀ ਸੋਹਣੀ ਇਹ ਆ ਦੇਖੋ, ਹਵਾਦਾਰ ਹਟੜੀ ਬਣਾਈ ਹੋਈ ਆ, ਹਨਾ। ਆਹ ਇਹਦੀ ਲੋਕੇਸ਼ਨ ਆ, ਹਨਾ। ਆਹ ਇਹਦਾ ਅੰਦਰਲਾ ਪਾਸਾ ਏ। ਤੇ ਆਹ ਜਿਵੇਂ ਆਪਣਾ ਮੂਹਰੇ ਕੋਈ ਆਪਣਾ ਗੁਰਦੁਆਰਾ ਸਾਹਿਬ ਦੇ ਵੀ ਨਹੀਂ ਗੇਟ ਜੇ ਬਣੇ ਹੁੰਦੇ ਤੇ ਬਰਾਂਡੇ ਦੇ ਵਿੱਚ, ਹਨਾ, ਆਹ ਚੀਜ਼ ਇੱਥੇ ਹੈ ਨਾ, ਆਹ ਚੀਜ਼ ਆ। ਤੇ ਇਹਨੂੰ ਦੇਖੋ ਤੁਸੀਂ, ਕਿੰਨੀ ਸੋਹਣੀ ਹਟੜੀ ਆ। ਵੀ ਮੈਂ ਤਾਂ ਆਪ ਦੇਖ ਕੇ ਹੈਰਾਨ ਰਹਿ ਗਈ ਵੀ ਇੰਨੀ ਸੋਹਣੀ ਕਲਾਕਾਰੀ। ਅਸੀਂ ਤਾਂ ਬੇਬੇ ਨੂੰ ਵੈਸੇ ਹੀ ਮਾਤਾ ਨੂੰ ਬਜ਼ੁਰਗ ਨੂੰ ਮਿਲਣ ਆਏ ਸੀ। ਤੇ ਜਦੋਂ ਮਾਤਾ ਨੂੰ ਬਜ਼ੁਰਗ ਨੂੰ ਮਿਲਣ ਆਏ ਤੇ ਇੱਥੇ ਦੇਖਿਆ ਮੈਂ ਜਦੋਂ, ਤੇ ਮੈਂ ਪੁੱਛਿਆ ਵੀ ਆਹ ਕੀ ਆ, ਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ ਇਹ ਹਟੜੀ ਆ, ਹਨਾ। ਤੇ ਮੈਨੂੰ ਬਹੁਤ ਵਧੀਆ ਲੱਗਿਆ ਵੀ ਹੱਥ ਦੀ ਬਣਾਈ ਹੋਈ ਮਿੱਟੀ ਦੇ ਨਾਲ ਹਟੜੀ ਆ। ਤੇ ਬਣਾਈ ਜਿਨ੍ਹਾਂ ਨੇ ਹੈਗੀ ਆ, ਉਹ ਬਜ਼ੁਰਗ ਮਾਤਾ ਏ ਸਾਡੇ, ਉਹਨਾਂ ਦੀ ਉਮਰ ਹੈਗੀ ਆ 80-82 ਸਾਲ ਦੀ ਹੈਗੀ ਆ, ਠੀਕ ਆ। ਤੇ ਉਹ ਮੈਂ ਤੁਹਾਨੂੰ ਦਿਖਾਉਣੀ ਹੈਗੀ ਆ। ਤੇ ਪਹਿਲਾਂ ਤੁਸੀਂ ਹਟੜੀ ਤੇ ਝਾਤ ਮਾਰ ਲਓ ਇੱਕ ਵਾਰੀ, ਕਿੰਨੀ ਸੋਹਣੀ ਹਟੜੀ ਆ। ਕੀ ਆਪਾਂ ਨਹੀਂ ਇਦਾਂ ਆਹ ਕੁਛ ਲਾ ਸਕਦੇ ਆ? ਲਟਕਣ ਜੇ ਲਾਏ ਹੋਏ ਆ, ਦੇਖੋ, ਵਿੱਚ ਸ਼ੀਸ਼ਾ ਵੀ ਐਡ ਕੀਤਾ ਹੋਇਆ ਏ, ਹਨਾ। ਤੇ ਆ ਇੱਥੇ ਵੱਡਾ ਲਾਇਆ ਹੋਇਆ ਲਟਕਣ ਜਿਹਾ, ਤੇ ਉੱਥੇ ਅੰਦਰ ਵੀ ਲਾਏ ਆ ਵਿੱਚ ਦੀਵਾ, ਇੱਥੇ ਦੀਵੇ ਤੇ ਰੱਖਣ ਵਾਸਤੇ ਜਗ੍ਹਾ। ਤੇ ਆਹ ਦੀਵੇ ਵੈਸੇ ਹੈ ਨਾ ਉੱਦਾਂ ਹੀ ਹੈਗੇ ਆ, ਹਨਾ। ਤੇ ਉਹਦੇ ਆਹ ਤਾਂ ਵੀ ਇੱਥੇ ਦੀਵੇ ਧਰੇ ਜਾ ਸਕਦੇ, ਚਾਰ ਚੁਫੇਰੇ ਰੱਖਣੇ ਆ ਤਾਂ ਡੈਕੋਰੇਟ ਹੋਰ ਜ਼ਿਆਦਾ ਕਰਨੀ ਆ ਤਾਂ। ਬਈ ਮੈਂ ਤਾਂ ਕਹਿੰਦੀ ਆ, ਇਹ ਜਿਹੀਆਂ ਮਾਤਾਵਾਂ ਨੂੰ ਸਲਾਮ ਹੋਣੀ ਚਾਹੀਦੀ ਆ, ਜਿਹੜੀਆਂ ਇਹ ਮਾਤਾ ਆਪਦੀ ਮਿਹਨਤ ਦੇ ਨਾਲ ਆਪਾਂ ਨੂੰ ਦੱਸਦੀਆਂ ਵੱਲ। ਜਿਨ੍ਹਾਂ ਕੋਲੇ ਇਹ ਮਾਤਾ ਬਜ਼ੁਰਗ ਹੈਗੀਆਂ ਏ, ਉਹਨਾਂ ਨੂੰ ਇਹ ਬਜ਼ੁਰਗ ਮਾਤਾਵਾਂ ਦੀ ਕਦਰ ਕਰਨੀ ਚਾਹੀਦੀ ਆ। ਪਰ ਇਹ ਫੈਮਿਲੀ ਆ ਜਿਹੜੀ ਆਪਦੀ ਬਜ਼ੁਰਗ ਮਾਤਾ, ਇਹ ਮਾਤਾ ਦੇ ਮੇਰੇ ਵਾਂਗੂ ਬੇਟਾ ਹੈ ਨਹੀਂਗਾ ਜਿਹਨੇ ਬਣਾਈ ਆ। ਤੇ ਮਾਤਾ ਦੇ ਚਾਰ ਬੇਟੀਆਂ ਹੀ ਆ।
ਬੇਟੀਆਂ ਆਪਦੇ ਆਪਦੇ ਘਰੋਂ ਘਰੀ ਆ ਤੇ ਇੱਕ ਬੇਟੀ ਇਹਨਾਂ ਨੇ ਇੱਥੇ ਰੱਖੀ ਹੋਈ ਆ ਤੇ ਉਹਨਾਂ ਨੇ ਆਪਦੀ ਦੋਹਤੀ ਦੇ ਲਈ ਬਣਾਈ ਹੋਈ ਆ। ਤੇ ਹੁਣ ਮੈਂ ਤੁਹਾਨੂੰ ਮਾਤਾ ਦਿਖਾਉਣ ਲੱਗੀ ਆ ਤੇ ਇਹੋ ਜਿਹੀਆਂ ਮਾਤਾਵਾਂ ਦੀ ਕਦਰ ਕਰਨੀ ਚਾਹੀਦੀ ਹੈ ਜਿਨ੍ਹਾਂ ਤੋਂ ਆਪਾਂ ਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਏ ਤੇ ਜ਼ਿੰਦਗੀ 'ਚ ਆਪਾਂ ਇਹਨਾਂ ਤੇ ਸਹਾਰਾ ਤੇ ਲੈ ਕੇ ਅੱਗੇ ਵਧ ਸਕਦੇ ਹਾਂ, ਬਹੁਤ ਕੁਛ ਸਿੱਖਣ ਨੂੰ ਮਿਲਦਾ। ਅਸੀਂ ਹਮੇਸ਼ਾ ਇਹਨਾਂ ਨੂੰ ਮਿਲਦੇ ਰਹਿੰਦੇ ਹਾਂ ਕਿਉਂਕਿ ਮੇਰਾ ਸੁਭਾਅ ਏ ਵੀ ਆਪ ਤੋਂ ਵੱਡੀ ਉਮਰ ਦੇ ਬਜ਼ੁਰਗ ਮਾਤਾਵਾਂ ਤੋਂ ਕੁਛ ਸਿੱਖਣ ਨੂੰ ਮਿਲਦਾ, ਉਹਨਾਂ ਨਾਲ ਆਪਾਂ ਗੱਲਬਾਤ ਹਮੇਸ਼ਾ ਹੀ ਅਕਸਰ ਕਰਦੇ ਰਹਿੰਦੇ ਹਾਂ। ਹੁਣ ਤੁਸੀਂ ਆਹ ਦੇਖ ਲਓ, ਇਹ ਸਾਡੇ ਬੈਠੇ ਮਾਤਾ ਜੀ। ਹਾਂਜੀ, ਤੇ ਇਹ ਮਾਤਾ ਨੂੰ ਤੁਸੀਂ ਆਪ ਦੇਖ ਲਓ, ਇੰਨੇ ਸਿਆਣੇ ਮਾਤਾ ਇਹ, ਇੰਨੇ ਗੁਣਵਾਨ ਆ, ਹਰ ਇੱਕ ਨਿੱਕੀ ਵੱਡੀ ਬਰੀਕੀ ਦਾ ਇਹਨਾਂ ਨੂੰ ਪਤਾ ਕਿਉਂਕਿ ਇਹਨਾਂ ਕੋਲੇ ਆਪਦੀ ਜ਼ਿੰਦਗੀ ਦਾ ਤਜਰਬਾ ਏ। ਤੇ ਆਪਾਂ ਇਹ ਜਿਹੀਆਂ ਮਾਤਾਵਾਂ ਨੂੰ ਸਲਾਮ ਕਰਦੇ ਆ ਨਾ, ਇਹ ਪੂਜਣਯੋਗ ਆ ਮਾਤਾਵਾਂ। ਤੇ ਤੁਸੀਂ ਵੀ ਸਾਰੇ ਇਦਾਂ ਹੀ ਕਦਰ ਕਰਿਆ ਕਰੋ ਆਪਦੀਆਂ ਮਾਤਾਵਾਂ ਦੀ। ਤੇ ਹੁਣ ਮੈਂ ਤੁਹਾਨੂੰ ਫੇਰ ਇੱਕ ਵਾਰ ਹਟੜੀ ਦਿਖਾਉਣੀ ਆ। ਆਹ ਤੁਸੀਂ ਦੇਖ ਲਓ, ਕਈ ਥਾਵਾਂ ਤੇ ਇਹਨੂੰ ਝੜੂੰਗੀ ਕਹਿੰਦੇ ਆ, ਹਟੜੀ ਕਹਿੰਦੇ ਆ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਨਾਮ ਨਾਲ ਇਹਨੂੰ ਬੋਲਿਆ ਜਾਂਦਾ ਏ। ਤੇ ਤੁਸੀਂ ਜੇ ਤੁਹਾਨੂੰ ਲੱਗਿਆ ਇਦਾਂ ਦਾ ਮੇਰਾ ਉਪਰਾਲਾ ਇਹ ਚੀਜ਼ਾਂ ਨਾਲ ਜੋੜਨਾ ਦਿਖਾਉਣਾ, ਤੇ ਤੁਹਾਡੇ ਕੋਲੇ ਵੀ ਇਹ ਚੀਜ਼ਾਂ ਹੈਗੀਆਂ, ਉਹਨਾਂ ਦੀ ਸਾਂਭ ਸੰਭਾਲ ਕਰੋ, ਇਹਨਾਂ ਨਾਲ ਜੋੜਨਾ ਵਿਖਾਉਣਾ ਵਧੀਆ ਲੱਗਿਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।